ਐਕਸੀਡੈਂਟ ਇੱਥੇ ਹੋਇਆ ਜੀ, ਆ ਸਾਹਮਣੇ ਜਿੱਥੇ ਮੁਸਲਮਾਨ ਇੱਕ ਤਰਬੂਜ ਲਾਂਦਾ ਜੀ ਪੈਟਰੋਲ ਪੰਪ ਤੋਂ।
ਬੋਡੀ ਕਿੱਥੇ ਮਿਲੀ?
ਡੈੱਡ ਬਾਡੀ ਮੈਨੂੰ ਫਿਲੌਰ ਦੇ ਪੈਟਰੋਲ ਪੰਪ ਤੋਂ ਅੱਗੇ ਮਿਲੀ ਹੈ ਜੀ, ਸਰਦਾਰ ਪੈਂਚਰ ਵਾਲੇ ਦੇ ਕੋਲੋਂ ਮਿਲੀ ਹੈ ਜੀ ਮੈਨੂੰ।
ਨੇ ਸੁਣਦੇ ਹੀ ਨਹੀਂ ਪਏ ਹੈਗੇ ਵੇ।
ਸੁਣਾਈ ਨਹੀਂ
ਰਿਪੋਰਟ ਆਊਗੀ ਉਦੋਂ ਸੁਣਵਾਈ ਹੋਊਗੀ ਕਹਿੰਦੇ, ਰਿਪੋਰਟ ਆਊਗੀ ਕਹਿੰਦੇ ਉਦੋਂ ਹੋਊਗਾ ਜੋ ਹੋਊਗਾ।
ਪੁਲਿਸ ਨੇ ਮੇਰੀ ਕੋਈ ਕਾਰਵਾਈ ਨਹੀਂ ਕੀਤੀ ਜੀ। ਉਹਨਾਂ ਕੋਲੋਂ ਪਤਾ ਨਹੀਂ ਇਹਨਾਂ ਪੈਸਾ ਲਿੱਤਾ ਜੀ, ਕੀ ਲਿੱਤਾ ਜੀ, ਇਹ ਮੈਨੂੰ ਨਹੀਂ ਮੈਨੂੰ ਪਤਾ ਜੀ। ਸਾਨੂੰ ਇੱਥੋਂ ਥਾਣੇ 'ਚੋਂ ਭੇਜ ਦਿੱਤਾ ਜੀ, ਤੁਸੀਂ ਆਪਣੇ ਘਰੇ ਜਾਓ। ਉਹ ਇੱਥੇ ਥਾਣੇ 'ਚ ਬੈਠੇ ਰਹੇ, ਉਹ ਪਤਾ ਨਹੀਂ ਕੀ ਗੱਠਜੋੜ ਕਰਕੇ ਗਏ ਹੈ ਜੀ।
ਤੇ ਕਹਿ ਰਹੇ ਕਿ ਹਜੇ ਵੀ ਕਾਫੀ ਸਵੇਰ ਤੋਂ ਆ ਕੇ ਬੈਠੇ ਹੋਣੇ, ਕਹਿ ਰਹੇ ਕਿ ਤਿੰਨ ਦਿਨ ਬਾਅਦ ਤੁਸੀਂ ਆਈਓ ਜਦੋਂ ਰਿਪੋਰਟ ਆਊਗੀ।
ਪੁਲਿਸ ਕਮਿਸ਼ਨਰ Ludhiana ਨੂੰ
ਅਸੀਂ ਕਿਤੇ ਗਏ ਨਹੀਂ, ਇਹਨਾਂ ਨੇ ਗੁੰਮਰਾਹ ਕੀਤਾ ਹੈ ਨਾ ਕਿ ਅੱਜ ਕੇ ਅੱਜ ਕਰਾਂਗੇ, ਕੱਲ ਕਰਾਂਗੇ, ਇਦਾਂ ਕਰਕੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਲਾਡੋਵਾਲ ਥਾਣੇ ਦੇ ਬਾਹਰ ਖੜੇ ਹੋਏ ਹਾਂ। ਥਾਣੇ ਦੇ ਬਾਹਰ ਕਿਉਂ ਖੜੇ ਹੋਏ ਹਾਂ? ਇੱਕ ਪਰਿਵਾਰ ਸਾਡੇ ਨਾਲ ਖੜਾ ਹੈ ਜਿਨ੍ਹਾਂ ਦੇ ਲੜਕੇ ਦੀ ਜਿਹੜੀ ਹੈ ਥੋੜਾ ਦੂਰ ਲਾਡੋਵਾਲ ਟੋਲ ਪਲਾਜ਼ਾ ਥੋੜਾ ਪਹਿਲਾਂ ਹੀ ਜਿਹੜਾ ਲਾਡੋਵਾਲ ਥਾਣੇ ਤੋਂ ਥੋੜਾ ਕੁਝ ਦੂਰ ਹੀ ਤੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ, ਲੇਕਿਨ ਉਹਦੀ ਲਾਸ਼ ਜਿਹੜੀ ਹੈ ਕੁਝ ਦੂਰੀ ਤੇ ਮਿਲਦੀ ਹੈ, ਲੇਕਿਨ ਪਰਿਵਾਰ ਮੌਜੂਦ ਹੈ, ਥਾਣੇ ਦੇ ਗੇੜੇ ਕੱਢਣ ਨੂੰ ਮਜਬੂਰ ਹੋਇਆ ਪਿਆ। ਇਹ ਫੋਟੋ ਹੱਥੇ ਫੜੀ ਹੋਈ ਹੈ ਉਸ ਨੌਜਵਾਨ ਦੀ ਜਿਹੜਾ ਜਿਹਦਾ ਨਾਮ ਬੱਬੂ ਸੀਗਾ। ਇਹ ਤਸਵੀਰ ਦਿਖਾਈ ਜਾ ਰਹੀ, ਬਾਬੂ, ਉਹ ਤਸਵੀਰ ਦਿਖਾਈ ਜਾ ਰਹੀ ਹੈ।
ਜੀ ਇਹਦੇ।
ਕੌਣ ਹੈ? ਅ, ਤੁਸੀਂ ਪਿਤਾ ਹੋ ਉਹਦੇ?
ਹਾਂਜੀ।
ਕੀ ਕਿਹਾ ਜਾਂਦਾ ਹੈ?
ਜੋ ਕਿ ਮੈਂ ਆਪਣੇ ਬੱਚੇ ਦਾ ਇਨਸਾਫ ਮੰਗਣਾ ਚਾਹੁੰਦਾ, ਜੋ ਕਿ ਮੇਰੇ ਬੱਚੇ ਨੂੰ ਰਾਹੁਲ ਨੇ ਨਸ਼ਾ ਕਰਾ ਕੇ ਆਪਣੇ ਘਰੋਂ ਲਿਆ ਕੇ ਮੇਰੇ ਬੱਚੇ ਦਾ ਇੱਥੇ ਕਹਿੰਦਾ ਐਕਸੀਡੈਂਟ ਹੋਇਆ, ਜੋ ਕਿ ਫਿਲੌਰ ਦੇ ਪੁਲ ਪਾਰ ਕਰਕੇ ਜੋ ਕਿ ਮੇਰੇ ਬੱਚੇ ਦੀ ਲਾਸ਼ ਡੈੱਡ ਬੋਡੀ ਮੈਨੂੰ ਮਿਲੀ ਹੈ, ਜੋ ਕਿ ਸਾਹ ਉਹਦੇ 'ਚ ਹੈ ਨਹੀਂ ਸੀ, ਜੋ ਕਿ ਦੋ ਜਣੇ ਸੁਧੀਰ ਔਰ ਰਾਹੁਲ ਉਸ ਟਾਈਮ ਮੌਕੇ ਤੇ ਬੈਠੇ ਹੋਏ ਸੀ। ਜੋ ਕਿ ਐਕਸੀਡੈਂਟ ਇੱਥੇ ਹੋਇਆ ਜੀ, ਆ ਸਾਹਮਣੇ ਜਿੱਥੇ ਮੁਸਲਮਾਨ ਇੱਕ ਤਰਬੂਜ ਲਾਂਦਾ ਜੀ ਪੈਟਰੋਲ ਪੰਪ ਤੋਂ।
ਬੱਚੇ ਦਾ ਐਕਸੀਡੈਂਟ ਕਿੱਥੇ ਹੋਇਆ ਸੀਗਾ? ਬੋਡੀ ਕਿੱਥੇ ਮਿਲੀ?
ਡੈੱਡ ਬਾਡੀ ਮੈਨੂੰ ਫਿਲੌਰ ਦੇ ਪੈਟਰੋਲ ਪੰਪ ਤੋਂ ਅੱਗੇ ਮਿਲੀ ਹੈ ਜੀ, ਸਰਦਾਰ ਪੈਂਚਰ ਵਾਲੇ ਦੇ ਕੋਲੋਂ ਮਿਲੀ ਹੈ ਜੀ ਮੈਨੂੰ। ਮੈਨੂੰ ਦੋ ਵੱਜ ਕੇ ਵੀਹ ਮਿੰਟ ਤੇ ਮੈਂ ਉਹਨਾਂ ਦੇ ਕੋਲ ਪਹੁੰਚ ਚੁੱਕਿਆ ਸੀ ਐਟ ਏ ਟਾਈਮ ਘਰ ਦੇ ਕੋਲੋਂ।
ਤੇ ਕੀ ਕਿੰਨੇ ਕਿੰਨੇ ਪਹਿਲਾਂ ਦੀ ਐਕਸੀਡੈਂਟ ਕਿੰਨੇ ਦੇਰ ਪਹਿਲਾਂ ਹੋਇਆ ਸੀਗਾ?
ਐਕਸੀਡੈਂਟ ਇਹਨਾਂ ਦਾ ਇੱਕ ਵੱਜ ਕੇ ਵੀਹ ਮਿੰਟ ਤੇ ਜਾਂ ਤੀਹ, ਇਹ ਸ਼ਨੀਵਾਰ ਦਾ ਦਿਨ ਸੀ ਜੀ।
ਸ਼ਨੀਵਾਰ?
ਹਾਂਜੀ।
ਅੱਜ ਹੋ ਗਿਆ ਅ, ਸ਼ੁੱਕਰਵਾਰ।
ਹਾਂਜੀ।
ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਮੇਰੀ ਕੋਈ ਕਾਰਵਾਈ ਨਹੀਂ ਕੀਤੀ ਜੀ। ਉਹਨਾਂ ਕੋਲੋਂ ਪਤਾ ਨਹੀਂ ਇਹਨਾਂ ਪੈਸਾ ਲਿੱਤਾ ਜੀ, ਕੀ ਲਿੱਤਾ ਜੀ, ਇਹ ਮੈਨੂੰ ਨਹੀਂ ਮੈਨੂੰ ਪਤਾ ਜੀ। ਸਾਨੂੰ ਇੱਥੋਂ ਥਾਣੇ 'ਚੋਂ ਭੇਜ ਦਿੱਤਾ ਜੀ, ਤੁਸੀਂ ਆਪਣੇ ਘਰੇ ਜਾਓ। ਉਹ ਇੱਥੇ ਥਾਣੇ 'ਚ ਬੈਠੇ ਰਹੇ, ਉਹ ਪਤਾ ਨਹੀਂ ਕੀ ਗੱਠਜੋੜ ਕਰਕੇ ਗਏ ਆ ਜੀ।
ਕੌਣ ਬੈਠੇ ਰਹੇ?
ਉਹ ਜਿਹੜੇ ਦੂਜੀ ਐਂਟੀ ਪਾਰਟੀ ਸਾਡੀ ਜੀ।
ਤੁਹਾਨੂੰ ਕਿੱਦਾਂ ਪਤਾ ਕਿ ਉਹਨਾਂ ਨੇ ਬੱਚੇ ਨੂੰ ਮਾਰਿਆ?
ਹਾਂਜੀ, ਉਹ ਸਾਨੂੰ ਪਤਾ ਜੀ, ਜੋ ਕਿ ਆਹ ਮੁੰਡਾ ਵੀ ਗਵਾਹ ਬੈਠਾ ਸੀ ਸਾਡੇ ਨਾਲ ਹੈਗਾ, ਜੋ ਕਿ ਉਹਨੂੰ ਕੁ- ਗੁੜੀਆ ਨੇ ਕਿਹਾ ਸੀ ਤੇ ਰਾਹੁਲ ਨੇ ਕਿਹਾ ਸੀ ਤੂੰ ਸਾਈਡ ਤੇ ਹੋ ਜਾ। ਜਿਸ ਦਿਨ ਮੈਂ ਆਪਣੇ ਬੱਚੇ ਦਾ ਸੰਸਕਾਰ ਸ਼ੇਰਪੁਰ ਕਬਰਸਤਾਨ ਦੇ ਵਿੱਚ ਕਰਕੇ ਆਇਆ ਜੀ।
ਤੂੰ ਨਾਲ ਸੀਗਾ?
ਹਾਂਜੀ।
ਕਿੰਨੇ ਮੁੰਡੇ ਸੀ ਤੁਸੀਂ ਨਾਲ?
ਅਸੀਂ ਚਾਰ ਜਾਣੇ ਸੀਗੇ ਤੇ ਤਿੰਨ ਜਾਣੇ ਘੁੰਮਦੇ ਪਏ ਸੀਗੇ ਤੇ ਇਹਨਾਂ ਨੇ ਮੈਨੂੰ ਵੀ ਮਹੱਲੇ ਚੱਕ ਲਿਆ ਤੇ ਮੋਟਰਸਾਈਕਲ ਤੇ ਘੁੰਮਦੇ ਪਏ ਸੀਗੇ ਤੇ ਜਾਂਦੇ ਜਾਂਦੇ ਇਹ ਲੜ ਪਏ ਆਪਸ 'ਚ। ਲੜਨ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਥੱਪੜ ਥੁੱਪੜ ਮਾਰਿਆ, ਘਸੁੰਨ ਘਸੁੰਨ ਮਾਰਨ ਤੋਂ ਬਾਅਦ ਅੱਗੇ ਜਾ ਕੇ ਇਹਨਾਂ ਰਾਹੁਲ ਨੇ ਮੋਟਰਸਾਈਕਲ ਸਿੱਟਤਾ ਆਪਣਾ ਮੋਟਰਸਾਈਕਲ, ਤੇ ਉਸ ਤੋਂ ਬਾਅਦ ਬਾਬੂ ਨੂੰ ਹੋਸ਼ ਨਹੀਂ ਆਈ।
ਐਕਸੀਡੈਂਟ ਹੋਇਆ?
ਹਾਂ।
ਕਿਹਦੇ 'ਚ ਵੱਜਿਆ?
ਵੱਜਿਆ ਕਿਸੇ 'ਚ ਨਹੀਂ, ਉਹਨੇ ਜਾਣ ਕੇ ਸਿੱਟਤਾ ਮੋਟਰਸਾਈਕਲ। ਬਜਰੀ ਸੀਗੀ, ਜਾਣ ਕੇ ਮੋਟਰਸਾਈਕਲ ਸਿੱਟਤਾ। ਨਹੀਂ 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 ਜਿਹਦਾ ਨਾਮ ਬਾ- ਰਾਹੁਲ ਰਾਹੁਲ।
ਉਹਨੇ ਇਹਦਾ ਮੋਟਰਸਾਈਕਲ ਸੱਟਤਾ?
ਹਾਂ, ਆਪਣਾ ਮੋਟਰਸਾਈਕਲ ਸਿੱਟਤਾ ਤੇ ਚਾਰ ਜਣੇ ਹੀ ਬੈਠੇ ਸੀ ਮੋਟਰਸਾਈਕਲ ਤੇ, ਉੱਥੇ ਬੈਠੇ ਸੀ।
ਉੱਤੇ ਬੈਠੇ?
ਹਾਂ।
ਕਿੱਥੇ ਡਿੱਗੇ ਤੁਸੀਂ?
ਅਸੀਂ ਡਿੱਗੇ ਸੀ ਇੱਥੇ।
ਕੀ ਉਹਦੇ ਸਿਰ ਤੇ ਲੱਗੀ ਫਿਰ?
ਆਪ ਸਿਰ ਤੇ ਲੱਗੀ ਫਿਰ ਸੱਟ।
ਮੌਕੇ ਤੇ ਉੱਠਿਆ ਨਹੀਂ ਉਹ?
ਨਹੀਂ।
ਕਿੰਨੇ ਸਾਲ ਦਾ ਬੱਚਾ ਸੀ ਇਹਦਾ?
ਬਾਈ ਸਾਲਾਂ ਦਾ।
ਇਹਦੇ ਵਿਆਹ ਹੋਇਆ ਪਿਆ ਸੀਗਾ?
ਵਿਆਹ ਹੋਇਆ, ਤਿੰਨ ਦਿਨਾਂ ਦੀ ਕੁੜੀ ਹੋਈ ਸੀਗੀ।
ਕੌਣ ਨੇ ਮਿਸਿਸ?
ਉਹ ਤਾਂ ਘਰੇ ਹੀ ਹੈਗੇ ਭਾਜੀ, ਟਾਕੇ ਲੱਗਿਆ ਹੋਇਆ ਉਹਦਾ, ਪ੍ਰੈਸ਼ਰ ਨਾਲ ਕੁੜੀ ਹੋਈ ਹੈ, ਘਰੇ ਪਈ ਹੋਈ ਹੈ।
ਦਾ ਬੱਚਾ ਜੀ ਛੁੱਟੀ ਕਰਾ ਕੇ ਲਿਆਏ ਸੀ ਹਸਪੀਟਲ, ਅੱਜ ਛੁੱਟੀ ਕਰਾਈ ਹੈ, ਸਵੇਰੇ ਸਾਡੇ ਕਾਕੇ ਨਾਲ ਵਾਕਿਆ ਕਰਾਤਾ ਉਹਨਾਂ ਨੇ।
ਤੇ ਫਿਰ ਇਹ ਪੁਲਿਸ ਕਾਹਦੇ ਵਾਸਤੇ ਬੈਠੀ? ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ ਜਦੋਂ ਗਵਾਹ ਤੁਸੀਂ ਨਾਲ ਲੈ ਕੇ ਘੁੰਮ ਰਹੇ ਹੋ?
ਸੁਣਦੇ ਸੁਣਦੇ ਹੀ ਨਹੀਂ ਪਏ ਹੈਗੇ ਵੇ।
ਜਦੋਂ ਰਿਪੋਰਟ ਆਊਗੀ ਉਦੋਂ ਸੁਣਵਾਈ ਹੋਊਗੀ ਕਹਿੰਦੇ, ਰਿਪੋਰਟ ਆਊਗੀ ਕਹਿੰਦੇ ਉਦੋਂ ਹੋਊਗਾ ਜੋ ਹੋਊਗਾ।
ਫਿਰ ਕਰਾਵਾਂਗੇ। ਮੈਂ ਸਿਵਲ ਹਸਪੀਟਲ ਦੀ ਜੋ ਕਿ ਸਰਕਾਰੀ ਫੀਸ ਜੋ ਕਿ ਮੈਂ ਦੇ ਕੇ ਆਇਆ ਜੀ, ਮੇਰੇ ਕੋਲ ਸਾਰੇ ਆਈਡੀ ਪ੍ਰੂਫ ਸਾਰੇ ਕੁਝ ਪਏ ਆ ਜੀ। ਸੀਐਮਓ ਡਾਕਟਰ ਸਾਹਿਬ ਨੇ ਮੈਨੂੰ ਸਾਈਨ ਵੀ ਕਰਕੇ ਦਿੱਤੇ ਆ, ਪਹਿਲਾਂ ਪੁਲਿਸ ਵਾਲਿਆਂ ਨੂੰ ਭੇਜ, ਫਿਰ ਉਹ ਰਿਪੋਰਟ ਲੈ ਕੇ ਜਾਣਗੇ, ਦੂਜੀ ਰਿਪੋਰਟ ਤੈਨੂੰ ਦਿੱਤੀ ਜਾਊਗੀ।
ਤੁਸੀਂ ਗੱਲ ਨਹੀਂ ਕੀਤੀ ਇਹਨਾਂ ਨਾਲ ਫਿਰ?
ਅਸੀਂ ਗੱਲ ਕੀਤੀ ਹੈ ਜੀ, ਇਹ ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ ਜੀ।
ਨਜਾਇਜ਼ ਤੁਸੀਂ ਫਸਾਣਾ ਚਾਹੁੰਦੇ ਪਏ ਹੋ ਮੁੰਡੇ ਨੂੰ, ਕਹਿੰਦੇ ਨਜਾਇਜ਼ ਤੁਸੀਂ ਫਸਾ ਰਹੇ ਹੋ ਜ਼ਬਰਦਸਤੀ ਝੂਠ ਬੋਲ ਕੇ ਰਾਹੁਲ ਨੂੰ।
ਤਾਂ ਤੁਸੀਂ ਉਹਨੂੰ ਫਸਾ ਰਹੇ ਹੋ, ਕਹਿ ਰਹੇ ਹੋ ਤੁਹਾਡਾ ਉਹਦੇ ਨਾਲ ਰੰਦੀ ਨਾ ਜਿਹਦੇ ਨਾਲ ਤੁਹਾਡੀ ਭੈਣ, ਤੁਸੀਂ ਤਾਂ ਉਹਨੂੰ ਫਸਾ ਰਹੇ ਹੋ। ਉਹ ਰਹਿ ਤਾਂ ਉਹਦੇ ਨਾਲ ਦੋ ਸਾਲਾਂ ਤੋਂ ਰਹਿ ਰਹੀ, ਅਸੀਂ ਜਦੋਂ ਨਹੀਂ ਫਸਾਇਆ ਹੁਣ ਕੀ ਫਸਾਵਾਂਗੇ ਅਸੀਂ ਉਹਨੂੰ?
ਮੁੰਡਾ ਹੀ ਚਲਾ ਗਿਆ ਤੇ ਫਸਾਣਾ ਘਰੇ ਵਿੱਚ ਗਵਾਹ ਗਵਾਹੀ ਦੇ ਰਿਹਾ ਵਾ।
ਉਹੀ ਤਾਂ ਸੁਣਾਈ ਨਹੀਂ ਕਰ ਰਹੇ, ਸੁਣ ਨਹੀਂ ਰਹੇ ਸਾਡੀ।
ਤੂੰ ਗਵਾਹੀ ਦੇ ਰਿਹਾ ਸੀਗਾ?
ਹਾਂਜੀ, ਦੇ ਰਿਹਾ ਮੈਂ ਜੀ ਕੋਈ।
ਫਿਰ ਤੂੰ ਕੀ, ਤੂੰ ਨਸ਼ਾ ਨੁਸ਼ਾ ਕਰਦਾ ਕੋਈ?
ਨਹੀਂ, ਨਸ਼ਾ ਕਰਦਾ ਮੈਂ, ਗਾਂਜਾ ਗੁੰਜਾ ਪੀਣਾ ਜੀ।
ਉਸ ਦਿਨ ਹੀ ਇਹਨੇ ਨਸ਼ਾ ਕੀਤਾ ਹੋਇਆ ਸੀਗਾ, ਕੋਈ ਵੀ ਨਸ਼ਾ ਉਸ ਦਿਨ ਹੀ ਇਹਨੇ ਕੀਤਾ ਸੀ। ਮੇਰਾ ਭਰਾ ਹੈ, ਹਾਂਜੀ ਭਰਾ ਹੈ ਮੇਰਾ।
ਤੇ ਹੁਣ ਤੁਸੀਂ ਜਦੋਂ ਪਹੁੰਚੇ ਹੋ ਫਿਰ ਕੀ ਬਣੇ?
ਕੁਛ ਵੀ ਨਹੀਂ ਜੀ, ਸਾਨੂੰ ਸਾਨੂੰ ਕਾਫੀ ਦੇਰ ਦਾ ਬਿਠਾਇਆ ਹੋਇਆ ਇੱਥੇ ਤੇ ਕਹਿ ਰਹੇ ਕਿ ਹਜੇ ਵੀ ਕਾਫੀ ਸਵੇਰ ਤੋਂ ਆ ਕੇ ਬੈਠੇ ਹੁਣੇ ਕਹਿ ਰਹੇ ਕਿ ਤਿੰਨ ਦਿਨ ਬਾਅਦ ਤੁਸੀਂ ਆਈਓ ਜਦੋਂ ਰਿਪੋਰਟ ਆਊਗੀ।
ਤੁਸੀਂ ਪੁਲਿਸ ਕਮਿਸ਼ਨਰ Ludhiana ਨੂੰ ਮਿਲਦੇ?
ਅਸੀਂ ਕਿਤੇ ਗਏ ਨਹੀਂ, ਇਹਨਾਂ ਨੇ ਗੁੰਮਰਾਹ ਕੀਤਾ ਹੈ ਨਾ ਕਿ ਅੱਜ ਕੇ ਅੱਜ ਕਰਾਂਗੇ ਕੱਲ ਕਰਾਂਗੇ, ਇਦਾਂ ਕਰਕੇ।
ਇਹ ਥਾਣੇ ਦੇ ਐਸਐਚਓ ਤੋਂ ਬਾਅਦ ਏਸੀਪੀ ਹੁੰਦਾ, ਏਸੀਪੀ ਤੋਂ ਬਾਅਦ ਜਿਹੜਾ ਏਡੀਸੀਪੀ ਹੁੰਦਾ, ਏਡੀਸੀਪੀ ਤੋਂ ਬਾਅਦ ਉੱਤੇ ਐਸਪੀ ਹੁੰਦਾ, ਐਸਪੀ ਤੋਂ ਬਾਅਦ ਜਿਹੜਾ ਪੁਲਿਸ ਸਿਟੀ ਦਾ ਡਿਸਟ੍ਰਿਕਟ ਸੀਪੀ ਜੁਆਇੰਟ ਸੀਪੀ ਹੁੰਦਾ।
ਤਾਂ ਹੀ ਜਾਵਾਂਗੇ ਨਾ ਕਿਸੇ ਕੀ ਸਾਨੂੰ ਕਿਸੇ ਆਰੇ ਲਾਉਗੇ ਕਿ ਹਾਂ ਵੀ ਨਹੀਂ ਕਰਨਾ ਜਾਂ ਕਿੱਦਾਂ ਵੀ ਹੈ। ਸਾਨੂੰ ਹਾਂ ਨਾ ਦਾ ਜਵਾਬ ਥੋੜੀ ਦੇ ਰਹੇ, ਕਹਿ ਰਹੇ ਕਿ ਕੱਲ ਆਈਓ, ਫਿਰ ਅਸੀਂ ਦੂਸਰੇ ਦਿਨ ਆਏ ਆ, ਫਿਰ ਕਹਿੰਦੇ ਕਿ ਹੁਣ ਜਦੋਂ ਰਿਪੋਰਟ ਆਊਗੀ ਫਿਰ ਆਈਓ, ਤਿੰਨ ਦਿਨ ਚਾਰ ਦਿਨ ਬਾਅਦ।
ਸਿਵਲ ਹਸਪੀਟਲ ਰਿਪੋਰਟ ਆਈ ਹੋਈ ਹੈ, ਉਹਨਾਂ ਨੇ ਕਿਹਾ ਕਿ ਪੁਲਿਸ ਵਾਲਿਆਂ ਨੂੰ ਭੇਜ ਕੇ ਸਾਈਨ ਕਰਵਾ ਦਿਓ, ਰਿਪੋਰਟ ਦੇ ਦਾਂਗੇ। ਇਹ ਜਾਂਦੇ ਨਹੀਂ ਪਏ ਇੱਥੋਂ, ਇਹ ਨਾਲ ਜਾਵੇ ਕੋਈ ਤਾਂ ਹੀ ਕਰਕੇ ਉਹ ਰਿਪੋਰਟ ਦੇ ਦੂਗੇ ਉਹ।
ਤੁਸੀਂ ਕਿੰਨੀ ਨਹੀਂ ਨਹੀਂ ਤੁਸੀਂ ਕਿੰਨੀ ਕੁ ਸਪੋਰਟ ਇਸ ਪਰਿਵਾਰ ਦੀ ਕਰਦੇ ਹੋ? ਵੈਸੇ ਇੱਕ ਗੱਲ ਕਰਾਂ ਤੇ ਪਰਿਵਾਰ ਤੁਹਾਡੇ ਕੋਲ ਆਇਆ, ਇੱਧਰ ਆ ਜਾਓ। ਪਰਿਵਾਰ ਦੀ ਕਿੰਨੀ ਕੁ ਸਪੋਰਟ ਕਰ ਰਹੇ ਹੋ? ਪਰਿਵਾਰ ਨੂੰ ਇਨਸਾਫ ਕਿਉਂ ਨਹੀਂ ਮਿਲ ਪਾ ਰਿਹਾ?
ਅਸੀਂ ਆਏ ਸੀਗੇ ਜੀ, ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕਿਹਾ ਜੀ ਮੈਡੀਕਲ ਦੀ ਰਿਪੋਰਟ ਆ ਲੈਣ ਦਿਓ, ਮੈਡੀਕਲ ਦੀ ਰਿਪੋਰਟ ਤੋਂ ਬਾਅਦ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕਰਤੀ ਜਾਊਗੀ।
ਮੈਡੀਕਲ ਦੀ ਰਿਪੋਰਟ ਤਾਂ ਇਹ ਮੁਲਾਜ਼ਮ ਭੇਜ ਕੇ ਲੈ ਸਕਦੇ ਨੇ।
ਸਾਨੂੰ ਜੋ ਇਹਨਾਂ ਨਾਲ ਗੱਲ ਕੀਤੀ ਜੀ, ਅਸੀਂ ਹੁਣ ਗਏ ਆ, ਉਹ ਬਿਆਨ ਇਹੀ ਨੇ ਵੀ ਜਦੋਂ ਮੈਡੀਕਲ ਦੀ ਰਿਪੋਰਟ ਆ ਗਈ ਜੋ ਬਣਦੀ ਕਾਰਵਾਈ ਹੋਊਗੀ ਉਹ ਕਰਤੀ ਜਾਊਗੀ।
ਮਤਲਬ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਨਹੀਂ, ਕੱਲ ਸਾਨੂੰ ਉਲਟਾ ਸਾਨੂੰ ਫਸਾਤਾ ਸੀ, ਮੈਨੂੰ ਤੇ ਮੇਰੀ ਮੰਮੀ ਨੂੰ ਕੱਲ ਥਾਣੇ 'ਚ ਬਿਠਾਤਾ ਸੀ ਉਹਨਾਂ ਨੇ, ਪ੍ਰੇਮ ਵਿਹਾਰ ਥਾਣੇ 'ਚ।
ਥਾਣੇ ਦੇ ਵਿੱਚ ਮੇਰੀ ਘਰ ਦੀ ਨੂੰ, ਮੇਰੀ ਨੂੰਹ ਨੂੰ, ਮੇਰੀ ਕੁੜੀ ਨੂੰ, ਸਾਰੇ ਟੱਬਰ ਨੂੰ ਸਾਨੂੰ ਪ੍ਰੇਮ ਵਿਹਾਰ ਥਾਣੇ 'ਚ ਉਸ ਐਂਟੀ ਪਾਰਟੀ ਨੇ ਸਾਨੂੰ ਬਿਠਾਤਾ। ਉਹ ਕਿ ਜੋ ਕਿ ਭਾਜੀ ਗਏ ਆ, ਮਿੰਟੋ ਮਿੰਟੀ ਸਾਨੂੰ ਕਢਾ ਕੇ ਲਿਆਏ ਸਾਰੇ ਪਰਿਵਾਰ ਨੂੰ।
ਕਿਸ ਮੁਕੱਦਮੇ
ਕਹਿੰਦੇ ਆ ਕਿ ਕੁੜੀ ਚੋਰੀ ਕਰਨ ਆਏ ਆ।
ਕਹਿੰਦੇ ਕੋ- ਅਸੀਂ ਆਪਣੇ ਬੱਚੇ ਦੀ ਕੁੜੀ ਦ- ਭੈਣ ਗਈ ਸੀ ਮਿਲਣ ਅਸਕੇ ਭਾਬੀ ਨੂੰ, ਉਹ ਕਹਿੰਦੇ ਸਾਡੀ ਕੁੜੀ ਚੋਰੀ ਕਰਨ ਆਏ, ਆਪਣੇ ਬੱਚਾ ਅਸੀਂ ਚੋਰੀ ਕਰਨ ਗਏ ਹਾਂ।
ਬਿਲਕੁਲ, ਇਹ ਪਰਿਵਾਰ ਹੈ ਜੋ ਲਾਡੋਵਾਲ ਥਾਣੇ ਦੇ ਬਾਹਰ ਜਿਹੜੇ ਖੜੇ ਹੋਏ ਨੇ। ਥਾਣਾ ਲਾਡੋਵਾਲ ਦੇ ਬਾਹਰ ਇਸ ਕਰਕੇ ਖੜੇ ਹੈ ਕਿ ਅ, ਮੁੰਡੇ ਦੀ ਜਿਹੜੀ ਹੈ ਇੱਥੇ ਅ, ਜੋ ਗਵਾਹ ਹੈਗਾ ਸੀਗਾ, ਇਹਦੇ ਕਹਿਣ ਦੇ ਮੁਤਾਬਿਕ ਕਿ ਇੱਥੇ ਜਿਹੜੀ ਹੈ ਸੱਟਿਆ ਜਾਂਦਾ, ਸੱਟਣ ਤੋਂ ਬਾਅਦ ਸਿਰ ਤੇ ਚੋਟ ਲੱਗਦੀ ਹੈ ਇਹਦੇ ਕਹਿਣ ਦੇ ਮੁਤਾਬਿਕ, ਤੇ ਉਸ ਤੋਂ ਬਾਅਦ ਜਿਹੜੀ ਹੈ ਉਹਦੀ ਮੌਤ ਹੋ ਜਾਂਦੀ ਹੈ। ਲੇਕਿਨ ਪਰਿਵਾਰ ਲਗਾਤਾਰ ਲਾਡੋਵਾਲ ਥਾਣੇ ਦੇ ਚੱਕਰ ਕੱਢਣ ਨੂੰ ਮਜਬੂਰ ਹੋਇਆ ਪਿਆ। ਲਾਡੋਵਾਲ ਥਾਣੇ ਵੱਲੋਂ ਆ ਕਿਹਾ ਜਾਂਦਾ ਕਿ ਐਸਐਚਓ ਵੱਲੋਂ ਕਿ ਇਹਦਾ ਮੈਡੀਕਲ ਆ ਲੈਣ ਦਿਓ, ਮੈਡੀਕਲ ਜਿਹੜਾ ਆਈ ਉਹਨੂੰ ਭੇਜ ਕੇ ਕਢਾਇਆ ਵੀ ਜਾ ਸਕਦਾ ਵਾ ਇਹਨਾਂ ਦੇ ਕਹਿਣ ਦੇ ਮੁਤਾਬਿਕ, ਲੇਕਿਨ ਪੁਲਿਸ ਢਿੱਲੀ ਕਾਰਵਾਈ ਕਰ ਰਹੀ, ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਬੇਸ਼ੱਕ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਨੂੰ ਕੱਲ ਜਿਹੜਾ ਅ, ਥਾਣਾ ਪ੍ਰੇਮ ਨਗਰ ਬਿਠਾ ਦਿੱਤਾ ਗਿਆ ਕਿ ਕੁੜੀ ਚੋਰੀ ਕਰਨ ਦੇ ਮਾਮਲੇ ਦੇ ਵਿੱਚ, ਲੇਕਿਨ ਇੱਕ ਪਰਿਵਾਰ ਜਿਹੜਾ ਇਨਸਾਫ ਮੰਗਣ ਦੀ ਬਜਾਏ ਜਿਹੜਾ ਨੂੰ ਫਸਾਉਣ ਦੀ ਗੱਲ ਕੀਤੀ ਜਾਵੇ ਤੇ ਪਰਿਵਾਰ ਫਿਰ ਪੁਲਿਸ ਤੋਂ ਇਨਸਾਫ ਕੀ ਲੈ ਸਕਦਾ? ਅਗਰ ਪੁਲਿਸ ਹੀ ਜਿਹੜੀ ਹੈ ਇਨਸਾਫ ਨਾ ਦੇਵੇ, ਇੱਕ ਦੋਸ਼ੀਆਂ ਨੂੰ ਨਾ ਪਕੜ ਪਾਵੇ, ਵੈਰੀਫਾਈ ਨਾ ਕਰ ਪਾਵੇ, ਤਾਂ ਪੁਲਿਸ ਦੇ ਉੱਤੇ ਯਕੀਨ ਕਿੱਥੋਂ ਬਣ ਪਾਏਗਾ?
ਹਾਂਜੀ ਹਾਂਜੀ।
ਵਿਸ਼ਾਲ ਗੱਲ ਕਰ ਰਹੇ ਹਾਂ Ludhiana Live ਤੋਂ ਪੱਤਰਕਾਰ। ਬਾਹਰ ਹੀ ਸੀਗਾ, ਇੱਕ ਮਿੰਟ, ਜਿਹੜਾ ਮਾਮਲਾ ਸੀ ਉਹਦੇ ਬਾਰੇ ਪੁੱਛਣਾ ਸੀਗਾ ਥੋੜਾ ਜਿਹਾ।
ਕਿਹੜੇ ਮਾਮਲੇ ਬਾਰੇ?
ਜਿਹੜਾ ਬਾਹਰ ਖੜੇ ਸੀਗੇ, ਅ, ਮੁੰਡਾ ਮੁੰਡਾ ਮਰਿਆ ਹੋਣਾ ਕੋਈ।
ਉਹਦਾ ਐਕਸੀਡੈਂਟ ਹੋਇਆ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰੀ ਆ।
ਇੱਕ ਸੌ ਪਝੱਤਰ ਦੀ ਕਾਰਵਾਈ ਕੀਤੀ ਹੈ? ਚੁਹੱਤਰ ਦੀ?
ਇੱਕ ਸੌ ਇੱਕ ਸੌ ਚੁਹੱਤਰ ਦੀ।
ਲੇਕਿਨ ਪਰਿਵਾਰ ਜਿਹੜੇ ਆਰੋਪ ਲਗਾ ਰਹੇ ਆ, ਉਹ ਮਾਮਲਾ ਕੀ ਹੈ ਜੋ ਅ, ਅ, ਕਹਿ ਰਿਹਾ ਕਿ ਜਿਹੜਾ ਗਵਾਹ ਨਾਲ ਲੈ ਕੇ ਆਏ ਨੇ, ਉਹ ਕਹਿ ਰਹੇ ਨੇ ਕਿ ਇਸ ਧੱਕਾ ਤੁੱਕਾ ਮਾਰਿਆ ਗਿਆ ਸੀਗਾ, ਉਹ ਕੁਝ ਆਇਡੈਂਟੀਫਾਈ ਹੋ ਪਾਇਆ?
ਪੋਸਟਮਾਰਟਮ ਦੀ ਰਿਪੋਰਟ ਅਜੇ ਆਉਣੀ ਬਾਕੀ ਆ।
ਜੀ, ਲੇਕਿਨ ਮਾਮਲਾ ਨਾ ਉਹ ਹੋ ਗਿਆ ਤੇ ਇਹਦੇ ਚ ਆਈਓ ਸਾਹਿਬ ਨੂੰ ਭੇਜ ਕੇ ਪੋਸਟਮਾਰਟਮ ਦੀ ਰਿਪੋਰਟ ਕਰਾ ਲਈ ਤੇ ਪਰ ਮੈਂ ਕਿਹਾ ਪਰਿਵਾਰ ਨੂੰ ਵੀ ਆ ਲੱਗਦਾ ਕਿ ਪੁਲਿਸ ਵਧੀਆ ਕੰਮ ਕਰ ਰਹੀ ਹੈ ਤੇ ਪੁਲਿਸ ਨੇ ਡ- ਅ, ਜੋ ਵੀ ਹੈਗਾ ਕਾਰਵਾਈ ਵਧੀਆ ਕੀਤੀ ਹੈ।
ਹਾਂ।
ਤੇ ਇੱਕ ਰਿਪੋਰਟ ਜਿਹੜੀ ਤੁਸੀਂ ਕਢਵਾ ਕੇ ਪਰਿਵਾਰ ਨੂੰ ਆਸ਼ਵਾਸਨ ਦੇ ਦਿੰਦੇ।
ਉਹ ਬ੍ਰਦਰ, ਇੱਕ ਸੌ ਚੁਹੱਤਰ ਦੀ ਤਾਂ ਯਾਰ ਚਾਰ ਚਾਰ ਰਿਪੋਰਟਾਂ ਹੁੰਦੀਆਂ ਡੇਲੀ।
ਜੀ।
ਤੁਹਾਡੇ ਵੀਰ ਗੱਲ ਨਹੀਂ ਸਮਝੇ।
ਜੀ।
ਇੱਕ ਸੌ ਚੁਹੱਤਰ ਦੇ ਕਿੰਨੀਆਂ, ਇੱਕ ਸੌ ਚੁਹੱਤਰ 'ਚ ਕਦੇ ਉਹ ਹੈ ਹੁੰਦਾ ਨਹੀਂ ਨਾ ਕਦੇ।
ਅੱਛਾ,
ਇੱਕ ਸੌ ਚੁਹੱਤਰ ਤਾਂ ਨਾਰਮਲ ਐਸਟੀਮੇਟ ਹੁੰਦੇ ਨੇ, ਆਮ ਹੋ ਜਾਂਦਾ ਹਾਦਸਾ।
ਮਤਲਬ ਐਕਸੀਡੈਂਟ ਹੋਇਆ ਕਿ ਵੈਰੀਫਾਈ ਕੀਤਾ ਗਿਆ? ਐਕਸੀਡੈਂਟ ਹੋਇਆ ਕਿ ਕੀ ਹੋਇਆ ਸਰ? ਕਿ ਜੋ ਅ, ਤੁਹਾਡੀ
ਇੱਥੇ ਮੋਟਰਸਾਈਕਲ ਮੋਟਰਸਾਈਕਲ ਤੇ ਸੀਗੇ ਇਹ।
ਜੀ।
ਮੋਟਰਸਾਈਕਲ ਤੇ ਡਿੱਗ ਪਿਆ।
ਜੀ।
ਉਹ ਮੋਟਰਸਾਈਕਲ ਤੇ ਡਿੱਗ ਪਏ ਤੇ ਇਹ ਹਸਪੀਟਲ ਲੈ ਕੇ ਚੱਕ ਕੇ ਉਹਨੂੰ।
ਜੀ।
ਠੀਕ ਹੈ ਨੀ, ਜੋ ਇਹਨਾਂ ਦੇ ਦੱਸਣ ਮੁਤਾਬਕ ਜੋ ਲਿਖਿਆ।
ਤੇ ਲੇਕਿਨ ਇਹ ਕਹਿ ਰਹੇ ਕਿ ਲੇਕਿਨ ਇਹ ਕਹਿ ਰਹੇ ਸੀਗੇ ਕਿ ਐਕ- ਅ, ਡਿੱਗਿਆ ਇੱਥੇ ਸੀਗਾ ਤੇ ਲਾਸ਼ ਜਿਹੜੀ ਉਹਦੀ ਅ, ਪੈਟਰੋਲ ਪੰਪ ਦੇ ਕੋਲ ਮਿਲੀ ਸੀਗੀ, ਉਹ ਕੁਛ ਤੱਥ ਸਾਹਮਣੇ ਆਏ?
ਇਹਨਾਂ ਦਾ ਜੋ ਜਿੱਦਣ ਇੱਕ ਸੌ ਚੁਹੱਤਰ ਦੀ ਕਾਰਵਾਈ ਹੋਈ ਹੈ ਨਾ, ਉਸ ਦਿਨ ਦੱਸਦੇ ਸੀ ਵੀ ਐਕਸੀਡੈਂਟ ਹੋ ਕੇ ਇੱਥੇ ਮੋ- ਇੱਥੇ ਮੋਟਰਸਾਈਕਲ ਸਲਿੱਪ ਕਰ ਗਿਆ, ਡਿਵਾਈਡਰ 'ਚ ਵੱਜਿਆ।
ਜੀ।
ਜੋ ਹੇਠਾਂ ਡਿੱਗ ਪਿਆ ਤੇ ਉਹ ਤੋਂ ਬਾਅਦ ਅਸੀਂ ਡਿੱਗੇ ਨੂੰ ਹਸਪੀਟਲ ਲੈ ਗਏ।
ਜੀ।
ਵੀ ਉੱਥੇ ਜਾ ਕੇ ਉਹਦੀ ਡੈਥ ਹੋ ਗਈ। ਠੀਕ ਆ ਨੀ, ਉਸ ਦਿਨ ਦਾ ਵਰਸ਼ਨ ਇਹ ਸੀਗਾ ਉਹਨਾਂ ਦਾ।
ਚਲੋ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.